ਰੋਚਕ ਜਿਹਾ ਵਿਸ਼ਾ ਹੈ ਤੇ ਵੱਖਰਾ ਜਿਹਾ ਵਿਸ਼ਾ ਹੈ। ਔਰ ਉਹ ਮੇਰਾ ਵਿਸ਼ਾ ਹੈ ਵੀ ਜਦੋਂ ਤੁਸੀਂ ਵੈਂਟੀਲੇਟਰ ਤੇ ਹੁੰਦੇ ਹੋ ਤੇ ਤੁਹਾਡੀ ਸੋਚ ਕਿਵੇਂ ਕੰਮ ਕਰਦੀ ਹੈ। ਮੇਰਾ ਮਤਲਬ ਤੁਹਾਨੂੰ ਹੀਨ ਭਾਵਨਾ ਵਿੱਚ ਲੈ ਕੇ ਜਾਣ ਦਾ ਨਹੀਂ ਹੈ। ਮੇਰਾ ਮਤਲਬ ਤੁਹਾਨੂੰ ਡੀਗ੍ਰੇਡ ਕਰਨ ਦਾ ਵੀ ਨਹੀਂ ਹੈ। ਮੇਰਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਅੰਦਰ ਮੈਂ ਨੈਗੇਟਿਵਿਟੀ ਭਰਾਂ। ਨਹੀਂ, ਮੈਂ ਤੇ ਬਹੁਤ ਸਾਰੀਆਂ ਵੀਡੀਓ ਪੋਜ਼ਿਟਿਵ ਥਿੰਕ ਬਾਰੇ ਪਾ ਚੁੱਕਾ, ਪੋਜ਼ਿਟਿਵ ਕਿਵੇਂ ਰਹਿਣਾ ਹੈ, ਪੋਜ਼ਿਟਿਵਿਟੀ ਬਣਦੀ ਕਿਵੇਂ ਹੈ, ਬਹੁਤ ਸਾਰੀਆਂ ਵੀਡੀਓ ਇਸ ਰਿਲੇਟਡ ਪਾ ਚੁੱਕਾ ਹਾਂ। ਖੈਰ, ਮਸਲਾ ਮੇਰਾ ਇਹ ਹੈ ਵੀ ਜਦੋਂ ਤੁਸੀਂ ਵੈਂਟੀਲੇਟਰ ਤੇ ਹੁੰਦੇ ਹੋ ਨਾ, ਤੇ ਇੱਕ ਇੱਕ ਕਰਕੇ ਤੁਹਾਡੇ ਕੀਤੇ ਹੋਏ ਕਾਲੇ ਕਰਮ, ਤੁਹਾਡੇ ਕੀਤੇ ਹੋਏ ਵਾਅਦੇ, ਤੁਹਾਡੇ ਕੀਤੇ ਹੋਏ ਗੁਨਾਹ, ਤੁਹਾਡੇ ਕੀਤੇ ਹੋਏ ਪਾਪ, ਤੁਹਾਡੇ ਕੋਲੋਂ ਹੋਏ ਅਪਰਾਧ, ਉਹ ਲੜੀ ਬਣਾ ਕੇ ਜਿਵੇਂ ਇੱਕ ਪਿਕਚਰ ਚੱਲਦੀ ਹੈ ਨਾ, ਇਸ ਤਰ੍ਹਾਂ ਪਿਕਚਰ ਦੀ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਆਈ ਜਾਂਦੇ ਨੇ। ਤੁਸੀਂ ਵੈਂਟੀਲੇਟਰ ਤੇ ਹੁੰਦੇ ਹੋ, ਉਹ ਗੁਨਾਹ ਦੀ ਪਿਕਚਰ ਤੁਹਾਡੇ ਸਾਹਮਣੇ ਚੱਲਦੀ ਰਹਿੰਦੀ, ਜੇ ਬੰਦਾ ਥੋੜ੍ਹਾ ਜਿਹਾ ਵੀ ਦਾਨਾ ਹੋਵੇ। ਤੇ ਜੇ ਪੂਰੀ ਤਰ੍ਹਾਂ ਬੇਹੋਸ਼ ਹੋਵੇ ਤੇ ਫਿਰ ਤੇ ਉਹਦੇ ਸਾਹਮਣੇ ਪਿਕਚਰ ਆਉਣੀ ਕਾਹਦੀ ਹੈ। ਖੈਰ, ਜਦੋਂ ਬੰਦਾ ਜਿਉਂਦਾ ਹੈ, ਜੀਵਨ ਦੇ ਅੰਦਰ ਹੁੰਦਾ ਹੈ, ਵੈਂਟੀਲੇਟਰ ਤੇ ਨਹੀਂ ਹੁੰਦਾ, ਉਦੋਂ ਕਾਲਰ ਚੁੱਕ ਚੁੱਕ ਕੇ ਤੁਰਦਾ ਹੈ, ਧੌਣ ਉੱਚੀ ਕਰਕੇ ਤੁਰਦਾ ਹੈ। ਪੰਜਾਬੀ ਦੀ ਇੱਕ ਕਹਾਵਤ ਹੈ ਵੀ ਇਹਦੀ ਧੌਣ ਦੇ ਅੰਦਰ ਕਿੱਲਾ ਹੈ, ਕਿੱਲੇ ਦਾ ਮਤਲਬ ਹੈ ਆਕੜ ਹੈ, ਆਕੜ ਦਾ ਮਤਲਬ ਹੈ ਹੰਕਾਰ ਹੈ। ਉਦੋਂ ਬੜਾ ਈਗੋ ਦੇ ਅੰਦਰ ਚੱਲਦਾ ਹੈ, ਹੰਕਾਰ ਦੇ ਅੰਦਰ ਚੱਲਦਾ ਹੈ। ਇੱਕ ਹੋਰ ਪੰਜਾਬੀ ਦੀ ਕਹਾਵਤ ਹੈ ਵੀ ਫਲਾਣਾ ਬੰਦਾ ਮੋਢਿਆਂ ਤੋਂ ਦੀ ਥੁੱਕਦਾ ਹੈ। ਮੋਢਿਆਂ ਤੋਂ ਥੁੱਕਣ ਦਾ ਮਤਲਬ ਵੀ ਹੰਕਾਰ ਹੀ ਹੁੰਦਾ ਹੈ, ਈਗੋ ਦੇ ਨਾਲ ਭਰੇ ਬੰਦੇ ਲਈ ਵਰਤਿਆ ਜਾਂਦਾ ਹੈ। ਜਦੋਂ ਜਿਉਂਦੇ ਹੋ, ਵੈਂਟੀਲੇਟਰ ਤੇ ਨਹੀਂ ਹੁੰਦੇ, ਵੈਂਟੀਲੇਟਰ ਤੋਂ ਦੂਰ ਹੁੰਦੇ ਹੋ, ਉਦੋਂ ਵੇਖੋ ਵੀ ਤੁਹਾਡੇ ਜਿਉਣ ਦਾ ਢੰਗ ਕਿਸ ਤਰ੍ਹਾਂ ਦਾ ਹੈ। ਜਿਹੜੀ ਜ਼ਿੰਦਗੀ ਤੁਸੀਂ ਗੁਜ਼ਾਰ ਰਹੇ ਹੋ, ਹੰਢਾ ਰਹੇ ਹੋ, ਉਸ ਜ਼ਿੰਦਗੀ ਦੇ ਨਾਲ ਕਿਸੇ ਨੂੰ ਠੋਕਰਾਂ ਮਾਰਦੇ ਹੋਏ ਚੱਲ ਰਹੇ ਹੋ ਜਾਂ ਕਿਸੇ ਨੂੰ ਕਲਾਵੇ ਵਿੱਚ ਲੈ ਕੇ ਚੱਲ ਰਹੇ ਹੋ, ਕਿਸੇ ਦਾ ਨਫਾ ਕਰਕੇ ਚੱਲ ਰਹੇ ਹੋ ਜਾਂ ਨੁਕਸਾਨ ਕਰਕੇ ਚੱਲ ਰਹੇ ਹੋ। ਐਦਾਂ ਤੇ ਨਹੀਂ ਬਈ ਲੋਕਾਂ ਦੀਆਂ ਮੜ੍ਹੀਆਂ, ਲੋਕਾਂ ਦੇ ਮਰਘਟ ਦੇ ਉੱਤੇ ਤੁਸੀਂ ਆਪਣੇ ਮਹਿਲਾਂ ਦੀ ਨੀਂਹ ਰੱਖਣ ਦੀ ਵਿਉਂਤਬੰਦੀ ਬਣਾਈ ਹੋਵੇ ਜਾਂ ਨੀਂਹ ਰੱਖੀ ਹੋਵੇ। ਦੂਜੇ ਨੂੰ ਉਜਾੜ ਕੇ ਆਪਣੇ ਆਪ ਨੂੰ ਵਸਾਉਣ ਦਾ ਯਤਨ ਕਰਦੇ ਹੋਵੋ, ਦੂਜੇ ਨੂੰ ਰਵਾ ਕੇ ਦੂਜੇ ਦੇ ਰੋਣੇ ਵਿੱਚੋਂ ਆਪਣੇ ਹਾਸੇ ਲੱਭਣ ਦਾ ਯਤਨ ਕਰਦੇ ਹੋਵੋ, ਦੂਜੇ ਦੇ ਮੂੰਹ ਦੀ ਬੁਰਕੀ ਖੋਹ ਕੇ ਆਪਣੇ ਬੱਚਿਆਂ ਦੇ ਮੂੰਹ ਨਿਵਾਲਾ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਕਿਤੇ ਇੱਦਾਂ ਦੀ ਤੁਹਾਡੀ ਤਰਜ਼ੇ ਜ਼ਿੰਦਗੀ ਤੇ ਨਹੀਂ? ਜਿਹੜਾ ਤੁਹਾਡਾ ਜ਼ਿੰਦਗੀ ਜਿਉਣ ਦਾ, ਲਾਈਫ ਕੱਢਣ ਦਾ ਤਰੀਕਾ ਹੈ, ਕੋਈ ਇਸ ਤਰ੍ਹਾਂ ਦਾ ਤੇ ਨਹੀਂ? ਪਰ ਜਦੋਂ ਤੁਸੀਂ ਵੈਂਟੀਲੇਟਰ ਤੇ ਜਾਓਗੇ, ਤੁਹਾਨੂੰ ਇੱਕ ਇੱਕ ਚੀਜ਼, ਮੈਂ ਦੁਬਾਰਾ ਗੱਲ ਕਰ ਰਿਹਾ, ਪਿਕਚਰ ਦੀ ਤਰ੍ਹਾਂ ਤੁਹਾਡੇ ਸਾਹਮਣੇ ਘੁੰਮਦੀ ਨਜ਼ਰ ਆਏਗੀ। ਅੱਖਾਂ ਵਿੱਚੋਂ ਹੰਝੂ ਆਉਣਗੇ, ਅੰਦਰ ਪਛਤਾਵੇ ਦੇ ਨਾਲ ਤੇ ਅਫਸੋਸ ਦੇ ਨਾਲ ਭਰਿਆ ਹੋਏਗਾ। ਪਰ ਹੋ ਸਕਦਾ ਹੈ ਉਦੋਂ ਕੁਛ ਕਰਨ ਦਾ ਸਮਾਂ ਤੁਹਾਡੇ ਕੋਲ ਨਾ ਹੋਵੇ।
ਜਦੋਂ ਸਮਾਂ ਹੈ, ਉਸ ਸਮੇਂ ਦੇ ਅੰਦਰ ਕੁਝ ਇਸ ਤਰ੍ਹਾਂ ਦਾ ਕਰੋ ਵੀ ਵੈਂਟੀਲੇਟਰ ਤੇ ਜਾਓ ਤੇ ਜਾ ਕੇ ਵੀ ਤੁਹਾਡੇ ਅੰਦਰ ਇੱਕ ਸਕੂਨ ਹੋਵੇ, ਅੰਦਰ ਇੱਕ ਖੁਸ਼ੀ ਹੋਵੇ ਵੀ ਕੋਈ ਗੱਲ ਨਹੀਂ, ਜ਼ਿੰਦਗੀ ਹੈ, ਲਿਮਟਿਡ ਹੈ, ਜਾਣਾ ਹੈ, ਕੋਈ ਰਿਹਾ ਨਹੀਂ, ਨਾ ਗੁਰੂ ਰਹੇ ਨਾ ਭਗਤ ਰਹੇ, ਮੈਨੂੰ ਵੀ ਜਾਣਾ ਪੈਣਾ ਹੈ, ਕੋਈ ਗੱਲ ਨਹੀਂ, ਪਰ ਮੈਂ ਅਫਸੋਸ ਦੀ ਪੰਡ, ਪਛਤਾਵੇ ਦੀ ਪੰਡ ਸਿਰ ਤੇ ਰੱਖ ਕੇ ਨਹੀਂ ਜਾ ਰਿਹਾ, ਪਛਤਾਵਾ ਨਾਲ ਲੈ ਕੇ ਨਹੀਂ ਜਾ ਰਿਹਾ, ਅਫਸੋਸ ਨਾਲ ਲੈ ਕੇ ਨਹੀਂ ਜਾ ਰਿਹਾ। ਮੈਨੂੰ ਖੁਸ਼ੀ ਹੈ ਮੈਂ ਬਹੁਤਿਆਂ ਦੀ ਬਾਂਹ ਫੜੀ ਹੈ, ਮੈਨੂੰ ਖੁਸ਼ੀ ਹੈ ਮੈਂ ਬਹੁਤਿਆਂ ਦਾ ਹਮਦਰਦ ਸਾਥੀ ਬਣਿਆ, ਮੈਂ ਕਦੇ ਚੁਗਲੀ ਨਹੀਂ ਕੀਤੀ, ਮੈਂ ਕਿਸੇ ਦਾ ਰਾਹ ਨਹੀਂ ਰੋਕਿਆ, ਮੈਂ ਕਿਸੇ ਦੇ ਰਾਹ ਦੇ ਕੰਡਾ ਨਹੀਂ ਬਣਿਆ, ਮੈਂ ਕਿਸੇ ਦੇ ਨਾਲ ਬੁਰਾ ਨਹੀਂ ਕੀਤਾ। ਲੋਕਾਂ ਨੇ ਕੀਤਾ ਹੋਵੇ, ਮੇਰਿਆਂ ਨੇ ਕੀਤਾ ਹੈ, ਬੇਗਾਨਿਆਂ ਨੇ ਕੀਤਾ ਹੈ, ਮੇਰੇ ਨਾਲ ਕੀਤਾ ਹੋਵੇ, ਲੱਖ ਵਾਰ ਕੀਤਾ ਹੋਵੇ, ਪਰ ਮੈਂ ਕਿਸੇ ਦਾ ਚਾਹ ਕੇ ਵੀ ਬੁਰਾ ਨਹੀਂ ਕਰ ਸਕਿਆ। ਤੁਹਾਡੇ ਅੰਦਰ ਉਹ ਸਕੂਨ ਹੋਣਾ ਚਾਹੀਦਾ। ਖੈਰ, ਜਦੋਂ ਤੁਸੀਂ ਵੈਂਟੀਲੇਟਰ ਤੇ ਹੁੰਦੇ ਹੋ ਤੇ ਉਦੋਂ ਰੱਬ ਨੂੰ ਬੜਾ ਚੇਤੇ ਕਰਦੇ ਹੋ। ਔਰ ਮੈਂ ਇਹ ਗੱਲ ਕਹਿਣਾ ਵੀ ਸ਼ਾਇਦ ਮੰਦਰਾਂ, ਮਸਜਿਦਾਂ ਤੇ ਗੁਰਦੁਆਰਿਆਂ ਦੇ ਅੰਦਰ ਰੱਬ ਨੂੰ ਇੰਨਾ ਚੇਤਾ ਇਕਾਗਰਤਾ ਦੇ ਨਾਲ ਨਾ ਕੀਤਾ ਜਾਂਦਾ ਹੋਵੇ, ਜਦੋਂ ਵੈਂਟੀਲੇਟਰ ਤੇ ਹੁੰਦਾ ਨਾ ਤੇ ਬੰਦਾ ਬੜਾ ਧਿਆਨ ਇਕਾਗਰ ਕਰਕੇ, ਧਿਆਨ ਦਾ ਫੋਕਸ ਬਣਾ ਕੇ ਇੱਕੋ ਥਾਂ ਤੇ ਹੁੰਦਾ ਹੈ, ਰੱਬਾ ਬੌੜੀ ਕਰ, ਪਰਮਾਤਮਾ ਨੂੰ ਚੇਤੇ ਕਰਦਾ ਹੈ, ਵਾਰ-ਵਾਰ ਅਰਜ਼ੋਈ ਕਰਦਾ ਹੈ, ਵਾਰ-ਵਾਰ ਅਰਦਾਸ ਕਰਦਾ ਹੈ, ਵਾਰ-ਵਾਰ ਇਹਦਾ ਅੰਦਰ ਇਕਾਗਰ ਹੋ ਕੇ ਉਧਰ ਨੂੰ ਜਾਂਦਾ ਹੈ ਵੀ ਮੇਰੇ ਗੁਨਾਹ ਬਖਸ਼ ਦੇ। ਪਰ ਗੁਨਾਹ ਬਖਸ਼ਾਉਣ ਵਾਸਤੇ ਤੇ ਤੈਨੂੰ ਸਮਾਂ ਮਿਲਿਆ ਸੀ, ਤੂੰ ਬਖਸ਼ਾਉਣੇ ਕੀ ਸਨ, ਤੂੰ ਤੇ ਉਲਟਾ ਗੁਨਾਹ ਕਰਦਾ ਰਿਹਾ ਤੇ ਪਾਪ ਅਪਰਾਧ ਦੀ ਪੰਡ ਭਾਰੀ ਕਰ ਕਰਕੇ ਆਪਣੇ ਸਿਰ ਦੇ ਉੱਤੇ ਰੱਖਦਾ ਰਿਹਾ। ਜਦੋਂ ਬੰਦਾ ਉਸ ਪਲ ਵਿੱਚ ਹੁੰਦਾ ਹੈ, ਵੈਂਟੀਲੇਟਰ ਤੇ ਹੁੰਦਾ ਹੈ, ਤੇ ਉਦੋਂ ਉਹਨੂੰ ਉਦੋਂ ਬੜਾ ਚੇਤਾ ਆਉਂਦਾ ਵੀ ਮੈਂ ਦਾਨ ਕਰਾਂ। ਕਿਹਨੂੰ ਧੋਖਾ ਦੇ ਰਹੇ ਹੋ? ਆਪਣੇ ਆਪ ਨੂੰ ਜਾਂ ਰੱਬ ਨੂੰ? ਪਰਮਾਤਮਾ ਨੂੰ ਧੋਖਾ ਦੇਣ ਦਾ ਯਤਨ ਕਰ ਰਹੇ ਹੋ ਜਾਂ ਆਪਣੇ ਆਪ ਨੂੰ? ਉਦੋਂ ਕਹਿੰਦਾ ਹੈ ਫਲਾਣਿਆਂ ਨੂੰ ਰੋਟੀ ਖਵਾਓ, ਲੰਗਰ ਖਵਾਓ, ਮੰਦਰ ਦਾਨ ਦਿਓ, ਗੁਰਦੁਆਰੇ ਦਾਨ ਦਿਓ, ਫਲਾਣੇ ਥਾਂ ਤੇ ਨਲਕਾ ਲਵਾ ਦਿਓ, ਉੱਥੇ ਵਾਟਰ ਕੂਲਰ ਲਵਾ ਦਿਓ, ਉੱਥੇ ਆਹ ਕਰ ਦਿਓ, ਉੱਥੇ ਆਹ ਕਰ ਦਿਓ। ਪਰ ਸਾਰੀ ਜ਼ਿੰਦਗੀ ਤੈਨੂੰ ਇਹ ਕੁਛ ਕਰਨ ਦਾ ਚੇਤਾ ਨਹੀਂ ਆਇਆ। ਸਾਰੀ ਜ਼ਿੰਦਗੀ ਲੋਕਾਂ ਦੀ ਰੱਤ ਨਿਚੋੜ ਨਿਚੋੜ ਕੇ ਗਲਾਸ ਭਰ ਭਰ ਕੇ ਤੂੰ ਪੀਂਦਾ ਰਿਹਾ ਤੇ ਹੁਣ ਰੱਬ ਨੂੰ ਧੋਖਾ ਦੇਣ ਦਾ ਯਤਨ ਕਰਦਾ ਹੈ ਵੀ ਥੋੜ੍ਹਾ ਜਿਹਾ ਦਾਨ ਦੇ ਦਿਓ, ਚੌਂ ਸਰੀਰਾਂ ਨੂੰ ਲੰਗਰ ਲਵਾ ਦਿਓ, ਰੋਟੀ ਖਵਾ ਦਿਓ, ਨਲਕਾ ਲਵਾ ਦਿਓ। ਤੇਰੀਆਂ ਇਹਨਾਂ ਗੱਲਾਂ ਕਰਕੇ ਲੋਕ ਖੁਸ਼ ਹੁੰਦੇ ਹੋਣਗੇ, ਰੱਬ ਖੁਸ਼ ਨਹੀਂ ਹੁੰਦਾ। ਰੱਬ ਨੇ ਤੈਨੂੰ ਸਮਾਂ ਦਿੱਤਾ ਸੀ ਇਹ ਕੁਛ ਕਰਨ ਲਈ, ਪਰ ਜਿਹੜਾ ਸਮਾਂ ਦਿੱਤਾ ਹੈ ਨਾ, ਉਸ ਸਮੇਂ ਦੇ ਅੰਦਰ ਤੂੰ ਲੋਕਾਂ ਦੇ ਘਰ ਉਜਾੜਦਾ ਰਿਹਾ, ਲੋਕਾਂ ਦੀਆਂ ਕਬਰਾਂ ਦੇ ਉੱਤੇ ਆਪਣੇ ਮਹਿਲ ਦੀ ਨੀਂਹ ਰੱਖਦਾ ਰਿਹਾ, ਲੋਕਾਂ ਦੀਆਂ ਝੁੱਗੀਆਂ ਝੋਪੜੀਆਂ ਉਜਾੜ ਕੇ ਆਪਣੇ 5 ਸਟਾਰ ਦੀ ਨੀਂਹ ਰੱਖਣ ਦਾ ਯਤਨ ਕਰਦਾ ਰਿਹਾ। ਤੇ ਅੱਜ ਤੈਨੂੰ ਚੇਤਾ ਆ ਗਿਆ ਫਲਾਣੇ ਨੂੰ ਸੱਦੋ ਮੇਰੀ ਅਰਦਾਸ ਕਰੇ, ਫਲਾਣੇ ਨੂੰ ਸੱਦੋ ਮੇਰੀ ਅਰਦਾਸ ਕਰੇ। ਉਹ ਅਰਦਾਸ ਕਰਨ ਤਾਂ ਕੋਈ ਲਾਭ ਨਹੀਂ, ਨਾ ਕਰਨ ਤਾਂ ਕੋਈ ਲਾਭ ਨਹੀਂ। ਤੇਰੇ ਕੀਤੇ ਕਰਮਾਂ ਨੇ ਗਵਾਹੀ ਭਰਨੀ। ਤੇਰੇ ਕੀਤੇ ਕਰਮ ਹੀ ਅਸਲੀਅਤ ਦੇ ਅੰਦਰ ਤੇਰੀ ਅਰਦਾਸ ਨੇ, ਪਰ ਜੋ ਤੂੰ ਚੰਗੇ ਨਹੀਂ ਕਰ ਪਾਇਆ। ਜਦੋਂ ਬੰਦਾ ਵੈਂਟੀਲੇਟਰ ਤੇ ਹੁੰਦਾ ਹੈ, ਉਦੋਂ ਉਹਨੂੰ ਆਪਣੇ ਭਰਾਵਾਂ ਦੇ ਨਾਲ, ਸ਼ਰੀਕੇ ਦੇ ਨਾਲ, ਬਰਾਦਰੀ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਕੀਤੇ ਹੋਏ ਦਗੇ, ਕੀਤੇ ਹੋਏ ਵਧੀਕੀਆਂ, ਇਹ ਸਾਰੀਆਂ ਇੱਕ ਇੱਕ ਕਰਕੇ ਚੇਤਾ ਆਉਂਦੀਆਂ ਨੇ। ਮੈਂ ਭਰਾ ਦੇ ਨਾਲ ਦਗਾ ਕੀਤਾ, ਜ਼ਮੀਨ ਆਪਣੇ ਨਾਂ ਲਵਾਈ, ਪਰ ਉਹਦਾ ਲਾਭ ਮੈਨੂੰ ਕੀ ਮਿਲਿਆ? ਮੈਂ ਭੈਣ ਦੇ ਨਾਲ ਦਗਾ ਕੀਤਾ, ਮੈਂ ਫਲਾਣੇ ਨਾਲ ਦਗਾ ਕੀਤਾ, ਮੈਂ ਫਲਾਣੇ ਦੇ ਨਾਲ ਦਗਾ ਕੀਤਾ, ਫਲਾਣੇ ਦਾ ਹੱਕ ਮਾਰਿਆ, ਫਲਾਣੇ ਦੀ ਮੇਰੇ ਨਾਲ ਪਾਰਟਨਰਸ਼ਿਪ ਸੀ, ਮੈਂ ਬੇਈਮਾਨੀ ਕਰਕੇ ਸਾਰੀ ਫੈਕਟਰੀ ਆਪਣੇ ਨਾਂ ਕਰ ਗਿਆ, ਉਹਨੂੰ ਬਾਹਰ ਕਰ ਦਿੱਤਾ। ਉਦੋਂ ਚੇਤਾ ਆਉਣਾ, ਅੱਜ ਨਹੀਂ। ਅੱਜ ਤੇ ਤੁਸੀਂ ਮੋਢਿਆਂ ਤੋਂ ਥੁੱਕਦੇ ਹੋ, ਅੱਜ ਤੇ ਇੱਕ ਮਹਿੰਗੀ ਜਿਹੀ ਕਾਰ ਤੋਂ ਐਵੇਂ ਉਤਰਦੇ ਹੋ ਵੀ ਜਿਵੇਂ ਰੱਬ ਹੀ ਉਤਰ ਰਿਹਾ। ਪਰ ਬੇਵਕੂਫ ਲੋਕ ਤੁਹਾਨੂੰ ਉਸ ਕਾਰ ਤੋਂ ਉਤਰਦਿਆਂ ਨੂੰ ਵੇਖ ਕੇ ਐਪਰੀਸ਼ੀਏਟ ਕਰਦੇ ਨੇ ਤੇ ਸਿਆਣੇ ਲੋਕ ਪਰਵਾਹ ਨਹੀਂ ਕਰਦੇ। ਉਹ ਕਹਿੰਦੇ ਨੇ ਉਤਰਿਆ ਹੋਏਗਾ, ਰਾਜਾ ਹੋਏਗਾ, ਵੱਡਾ ਹੋਏਗਾ, ਤੂੰ ਆਪਣੇ ਘਰ ਹੋਏਗਾ, ਦੂਸਰੇ ਨੂੰ ਇਹਦੇ ਨਾਲ ਕੀ ਲੈਣ ਦੇਣ ਨੇ? ਤੂੰ ਕੋਈ ਮੋਦੀ ਖਾਨਾ ਖੋਲ੍ਹਿਆ ਜਿਹੜਾ ਲੋਕਾਂ ਨੂੰ ਦਾਨ ਕਰਦਾ ਫਿਰਦਾ ਹੈ, ਵੰਡਦਾ ਫਿਰਦਾ ਹੈ? ਖੈਰ, ਜਦੋਂ ਬੰਦਾ ਵੈਂਟੀਲੇਟਰ ਤੇ ਹੁੰਦਾ ਹੈ, ਉਹਨੂੰ ਕੀਤੇ ਹੋਏ ਦਗੇ, ਜ਼ੁਲਮ, ਅਪਰਾਧ, ਪਾਪ ਇੱਕ ਇੱਕ ਕਰਕੇ ਚੇਤਾ ਆਉਣੇ ਸ਼ੁਰੂ ਹੁੰਦੇ ਨੇ। ਕਿੰਨੀ ਤਰ੍ਹਾਂ ਦੀ ਬੇਈਮਾਨੀ ਕੀਤੀ, ਚੇਤੇ ਆਉਂਦੀ। ਕਿੰਨੇ ਤਰੀਕਿਆਂ ਦੇ ਨਾਲ ਠੱਗੀ ਕੀਤੀ, ਚੇਤੇ ਆਉਂਦੀ। ਕਿਹਦੇ ਕਿਹਦੇ ਨਾਲ ਠੱਗੀ ਕੀਤੀ, ਚੇਤੇ ਆਉਂਦੀ ਹੈ। ਸਮਾਂ ਸਮੇਂ ਦੇ ਅੰਦਰ ਆਪਣੇ ਆਪ ਨੂੰ ਸਵਾਰੋ। ਕਰ ਸਕਦੇ ਹੋ ਕਿਸੇ ਦਾ ਚੰਗਾ ਕਰੋ, ਨਹੀਂ ਕਰ ਸਕਦੇ ਕਮ ਸੇ ਕਮ ਬੁਰਾ ਤੇ ਨਾ ਕਰੋ। ਇਹ ਠੀਕ ਹੈ ਤੁਹਾਡਾ ਕਾਰੋਬਾਰ ਬੜਾ ਵੱਡਾ ਹੈ, ਪਰ ਜਦੋਂ ਵੈਂਟੀਲੇਟਰ ਤੇ ਹੁੰਦੇ ਹੋ, ਉਹ ਵੱਡਾ ਕਾਰੋਬਾਰ ਸਹਾਇਕ ਨਹੀਂ ਹੁੰਦਾ। ਤੁਹਾਡੀਆਂ ਕਈ ਫੈਕਟਰੀਆਂ ਨੇ, ਬੜਿਆਂ ਸ਼ਹਿਰਾਂ ਦੇ ਅੰਦਰ ਨੇ, ਕਈ ਦੇਸ਼ਾਂ ਦੇ ਅੰਦਰ ਨੇ, ਪਰ ਜਦੋਂ ਵੈਂਟੀਲੇਟਰ ਤੇ ਹੁੰਦੇ ਹੋ, ਕਿਸੇ ਦੇਸ਼ ਦੀ ਕੋਈ ਫੈਕਟਰੀ, ਕੋਈ ਕੰਪਨੀ ਖੋਲ੍ਹੀ ਹੋਈ ਕੰਮ ਨਹੀਂ ਆਉਂਦੀ। ਜਿਨ੍ਹਾਂ ਲੋਕਾਂ ਦੇ ਨਾਲ ਤੁਸੀਂ ਮਜ਼ਲੂਮਾਂ ਦੇ ਨਾਲ ਧੱਕਾ ਕਰਦੇ ਰਹੇ, ਉਹ ਲੋਕ ਚੇਤਾ ਆਉਂਦੇ ਨੇ, ਪਰ ਇਸ ਵਕਤ ਕੰਮ ਆਉਣ ਵਾਸਤੇ ਕੋਈ ਤਿਆਰ ਨਹੀਂ ਹੈ। ਤੁਹਾਡੀ ਪੜ੍ਹਾਈ, ਤੁਹਾਡੀ ਲਿਖਾਈ ਉਸ ਵਕਤ ਕੰਮ ਨਹੀਂ ਆਉਂਦੀ। ਦੂਜੀ ਗੱਲ, ਤੁਸੀਂ ਰਾਜਨੀਤਿਕ ਲੋਕਾਂ ਦੇ ਨਾਲ ਆਪਣੀ ਸਾਂਝ ਬਣਾ ਕੇ ਰੱਖੀ, ਤੁਸੀਂ ਮੰਤਰੀ ਹੋ, ਮਿਨਿਸਟਰ ਹੋ, ਤੁਸੀਂ ਖੁਦ ਬਾਦਸ਼ਾਹ ਹੋ, ਪਰ ਜਦੋਂ ਵੈਂਟੀਲੇਟਰ ਤੇ ਹੁੰਦੇ ਹੋ ਨਾ, ਨਾ ਤੁਹਾਡੇ ਸਾਥੀ ਮੰਤਰੀ ਵਜ਼ੀਰ ਕੰਮ ਆਉਂਦੇ ਨੇ, ਨਾ ਤੁਹਾਡੀ ਖੁਦ ਦੀ ਵਜ਼ਾਰਤ ਤੇ ਬਾਦਸ਼ਾਹਤ ਕੰਮ ਆਉਂਦੀ ਹੈ। ਉਦੋਂ ਅਫਸੋਸ ਹੀ ਅਫਸੋਸ ਕੋਲ ਹੁੰਦਾ ਹੈ, ਉਦੋਂ ਪਛਤਾਵੇ ਦੀ ਪੰਡ ਕੋਲ ਹੁੰਦੀ ਹੈ, ਉਦੋਂ ਕਰ ਸਕਣ ਦਾ ਕੋਈ ਸਮਾਂ ਕੋਲ ਨਹੀਂ ਹੁੰਦਾ। ਪਰ ਜਦੋਂ ਸਮਾਂ ਹੁੰਦਾ ਹੈ, ਉਦੋਂ ਰੋਜ਼ ਕਰਦਾ ਹੈ ਤੇ ਉਹ ਕੰਮ ਕਰਦਾ ਹੈ ਜੋ ਨਾ ਕਰਨ ਦੇ ਯੋਗ ਸਨ। ਕਾਲੇ ਕੰਮ ਕਰਦਾ ਹੈ, ਕਾਲੇ ਮਨ ਨਾਲ ਚੱਲਦਾ ਹੈ, ਲੋਕਾਂ ਦਾ ਲੁੱਟ ਲੁੱਟ ਕੇ, ਲਹੂ ਨਿਚੋੜ ਨਿਚੋੜ ਕੇ, ਗਲਾਸ ਭਰ ਭਰ ਕੇ ਪੀਂਦਾ ਰਿਹਾ, ਬੱਚਿਆਂ ਨੂੰ ਪਿਆਉਂਦਾ ਰਿਹਾ।
ਪਰ ਅੱਜ ਨਾ ਪਰਿਵਾਰ ਮਦਦਗਾਰ ਬਣ ਸਕਦਾ ਹੈ, ਆਪਸ਼ਨ ਨਹੀਂ ਹੈ ਮਦਦਗਾਰ ਬਣ ਪਾਉਣ, ਨਾ ਰਾਜਨੀਤੀ ਮਦਦਗਾਰ ਬਣ ਪਾਉਂਦੀ ਹੈ, ਆਪਸ਼ਨ ਨਹੀਂ ਹੈ, ਤੇ ਨਾ ਕੋਈ ਬਾਕੀ। ਤੋ ਇਸ ਕਰਕੇ ਭਰਾਵੋ, ਜਿਹੜਾ ਸਮਾਂ ਮਿਲਿਆ ਹੈ, ਉਸ ਸਮੇਂ ਦੇ ਅੰਦਰ ਜੇ ਕੁਛ ਕਰ ਗੁਜ਼ਰੋ ਤੇ ਚੰਗਾ ਕਰ ਗੁਜ਼ਰੋ। ਜੇ ਕੁਛ ਨਹੀਂ ਕਰ ਸਕਦੇ, ਤੁਹਾਡੀ ਹਿੰਮਤ ਨਹੀਂ ਹੈ, ਜੇ ਕਿਸੇ ਨੇ ਕਰਨਾ ਹੋਵੇ ਥੋੜ੍ਹੇ ਵਿੱਚੋਂ ਵੀ ਕਰ ਸਕਦਾ ਹੈ। ਜੇ ਨਹੀਂ ਕਰਨ ਦਾ ਇਰਾਦਾ ਨਹੀਂ ਕਰ ਸਕਦੇ ਤੇ ਕਮ ਸੇ ਕਮ ਬੁਰਾ ਨਾ ਕਰੋ, ਬਚ ਕੇ ਰਹੋ। ਵੈਂਟੀਲੇਟਰ ਦੇ ਉੱਤੇ ਪੈ ਕੇ ਸਕੂਨ ਦੇ ਪਲ ਤੇ ਤੁਹਾਡੇ ਕੋਲ ਹੋਣ, ਪਰ ਅਫਸੋਸ ਤੇ ਪਛਤਾਵਾ ਤੁਹਾਡੇ ਇਰਦ ਗਿਰਦ ਤੁਹਾਨੂੰ ਖਲੋਤਾ ਨਜ਼ਰ ਨਾ ਆਵੇ। ਬੇਸ਼ੱਕ ਜ਼ਿੰਦਗੀ ਦੀ ਮਾਲਾ ਟੁੱਟਣ ਵਾਲੀ ਏ, ਸਵਾਸਾਂ ਦੀ ਡੋਰ ਟੁੱਟਣ ਵਾਲੀ ਏ, ਪਰ ਕਮ ਸੇ ਕਮ ਅੰਦਰ ਅਫਸੋਸ ਨਾ ਹੋਵੇ, ਇੱਕ ਅੱਖਾਂ ਦੇ ਅੰਦਰ ਸ਼ਾਂਤੀ ਹੋਵੇ, ਚਿਹਰੇ ਤੇ ਸਕੂਨ ਹੋਵੇ ਵੀ ਕੋਈ ਗੱਲ ਨਹੀਂ, ਜਾਣਾ ਪੈਣਾ ਹੈ, ਜਾ ਰਿਹਾ, ਪਰ ਕੁਝ ਚੰਗਾ ਕਰਕੇ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।